ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਕੱਲ ਕਿਹੜਾ ਆਫਰ ਕਿਹੜਾ ਚੱਲ ਰਿਹਾ ਜੀ?
ਭਾਜੀ ਹੁਣ ਆਪਣੇ ਕੋਲ ਚੱਲ ਰਿਹਾ ਪੰਜਾਬ ਸਟੇਟ ਹੋਲੀ ਬੰਪਰ ਦਾ, ਜੋ ਪੰਜਾਬ ਸਟੇਟ ਦਾ ਹੋਲੀ ਬੰਪਰ ਡੀਅਰ ਢਾਈ ਕਰੋੜ ਦਾ ਫਸਟ ਪ੍ਰਾਈਜ਼ ਹੈ ਜੀ।
ਅੱਛਾ। ਹਾਂਜੀ।
ਟਿਕਟਾਂ ਇਹ ਵੀ ਸੀਰੀਜ਼ ਵਿੱਚ ਉਪਲਬਧ ਹੈ ਜੀ ਆਪਣੇ ਕੋਲ।
ਠੀਕ ਹੈ।
ਜਿਹੜਾ ਕਿ ਢਾਈ ਕਰੋੜ ਦਾ ਫਸਟ ਪ੍ਰਾਈਜ਼ ਹੈ, ਉਹ ਪਬਲਿਕ ਵਿੱਚ ਹੀ ਲੱਗਣ ਦੀ ਗਾਰੰਟੀ ਹੈ ਜੀ।
ਅੱਛਾ ਜੀ।
ਜਿਸ ਤਰ੍ਹਾਂ ਕਿ ਆਪਣੇ ਕੋਲ ਪਹਿਲਾਂ ਰੱਖੜੀ ਬੰਪਰ ਦਾ ਲੱਗਿਆ, ਆਪਣੇ ਨੇੜੇ ਰੋਪੜ ਵਿੱਚ ਲੱਗਿਆ ਦਸ ਕਰੋੜ ਦਾ, ਇਸੇ ਤਰ੍ਹਾਂ ਇਹ ਵੀ ਪੰਜਾਬ ਸਟੇਟ ਵੱਲੋਂ ਢਾਈ ਕਰੋੜ ਦਾ ਪ੍ਰਾਈਜ਼ ਹੈ ਜੋ ਪਬਲਿਕ 'ਚ ਲੱਗੇਗਾ ਜੀ, ਜੋ ਵਿਕੀਆਂ ਹੀ ਟਿਕਟਾਂ ਵਿੱਚੋਂ ਲੱਗਣਾ ਜੀ।
ਜੀ। ਅੱਛਾ, ਪਬਲਿਕ। ਅੱਛਾ ਜੀ।
ਹਾਂਜੀ, ਜੋ ਗਰੰਟਡ ਹੈ ਪਬਲਿਕ 'ਚ ਲੱਗੂਗਾ ਜੀ।
ਅਵੇਲੇਬਲ ਹੈ ਇਸ ਟਾਈਮ?
ਐਂ ਜੀ ਆਪਣੇ ਕੋਲ ਅਵੇਲੇਬਲ ਹੈ ਭਾਜੀ ਟਿਕਟ ਜੀ।
ਦਿਖਾ ਦਿਓ।
ਇਹ ਪੰਜ ਸੌ ਰੁਪਏ ਦਾ ਟਿਕਟ ਹੈ ਭਾਜੀ।
ਅੱਛਾ ਜੀ।
ਇਹ ਵੀ ਸੀਰੀਜ਼ ਵਿੱਚ ਜੀ। ਇਹਦਾ ਫਸਟ ਪ੍ਰਾਈਜ਼ ਹੈ ਜੋ ਢਾਈ ਕਰੋੜ ਦਾ ਜੀ, ਜੋ ਪਬਲਿਕ 'ਚ ਹੀ ਲੱਗਣਾ ਹੈ। ਤੇ ਛੋਟੇ ਪ੍ਰਾਈਜ਼ ਵੀ ਹੈ ਭਾਜੀ, ਵੀਹ ਲੱਖ ਦੇ ਪੰਜ ਪ੍ਰਾਈਜ਼ ਹੈ ਜੀ ਤੇ ਦਸ ਲੱਖ ਦੇ ਭਾਜੀ ਪੰਜ ਪ੍ਰਾਈਜ਼ ਹੈ ਜੀ।
ਠੀਕ ਹੈ। ਠੀਕ ਹੈ। ਅੱਛਾ ਜੀ।
ਹੋਰ ਵੀ ਛੋਟੇ ਬਹੁਤ ਸਾਰੇ ਪ੍ਰਾਈਜ਼ ਹੁੰਦੇ ਆ ਜੀ।
ਛੋਟੇ ਹੁੰਦੇ ਆ।
ਹਾਂਜੀ ਹਾਂਜੀ। ਪੰਜ ਸੌ ਰੁਪਏ ਦਾ ਟਿਕਟ ਹੈ ਭਾਜੀ।
ਠੀਕ ਹੈ। ਓਕੇ।
ਕੋਈ ਵੀ ਬੰਦਾ ਇਹਨੂੰ ਪਾ ਕੇ ਆਪਣੀ ਕਿਸਮਤ ਅਜਮਾ ਸਕਦਾ ਜੀ।
ਠੀਕ ਹੈ ਜੀ।
ਹਾਂਜੀ, ਬਹੁਤੀ ਕੋਈ ਜ਼ਿਆਦਾ ਰੇਟ ਹੈ ਨਹੀਂ, ਪੰਜ ਸੌ ਰੁਪਏ ਟਿਕਟ ਦਾ ਰੇਟ ਹੈ ਜੀ।
ਹਾਂਜੀ।
ਤੁਸੀਂ ਪਾ ਕੇ ਆਪਣੀ ਕਿਸਮਤ ਅਜਮਾ ਸਕਦੇ ਆ ਔਰ ਕਰੋੜਪਤੀ ਬਣ ਸਕਦੇ ਆ ਜੀ।
ਆਪਣੇ ਖੜਨ ਦੀ ਜਗ੍ਹਾ ਦੱਸ ਦਿਓ ਜੀ।
ਮੇਰੀ ਭਾਜੀ ਜਗ੍ਹਾ ਹੈਗੀ balachaur ਕੋਰਟ ਕੰਪਲੈਕਸ ਦੇ ਬਿਲਕੁਲ ਮੋਹਰੇ ਜੀ, H D F C Bank ਦੇ ਸਾਹਮਣੇ ਜੀ। ਅਸੀਂ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਇੱਥੇ ਰਹਿੰਦੇ ਆਪਾਂ ਜੀ।
ਠੀਕ ਹੈ ਜੀ।
ਕੋਈ ਵੀ ਆਪਣੀ ਟਿਕਟ ਖਰੀਦਣਾ ਚਾਹੁੰਦਾ ਤੇ ਆ ਕੇ ਆਪਣੇ ਕੋਲੋਂ ਖਰੀਦ ਸਕਦਾ ਜੀ।
ਠੀਕ ਹੈ ਭਾਜੀ, ਬਹੁਤ ਬਹੁਤ thank you, ਧੰਨਵਾਦ ਭਾਈ।
ਠੀਕ ਹੈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।